ਕਾਸ਼ਤਕਾਰਾਂ ਨਾਲ ਉਹਨਾਂ ਦੇ ਨਾਂ ਜਿਹੜੇ ਆ ਕਿ ਨਹੀਂ ਇਹ
ਉਹਨਾਂ ਦੇ ਚੜ੍ਹ ਜਾਂਦੇ ਆ।
ਹਾਂਜੀ।
ਨਾਂ ਉਹਨਾਂ ਦੇ ਚੜ੍ਹ ਜਾਣੇ ਆ, ਜਦੋਂ ਮਤਲਬ ਗਰਦੌਰੀ ਕਰਨੀ ਤੇ ਠੇਕਾ ਤੁਸੀਂ ਲਈ ਆ, ਤੇ ਉਹ ਮੇਰੇ ਖਾਤੇ 'ਚ ਆ ਜਾਣੇ।
ਸਭ ਤੋਂ ਵੱਡਾ ਮੁੱਦਾ ਜੀ ਇਹ।
ਠੀਕ, ਠੀਕ।
ਬੇਨਤੀ
ਇਹ ਦੇਖੋ, ਇਹ ਜਿਹੜੇ ਕੁਝ ਮੁੱਦੇ ਹੈਗੇ ਜਿਹੜੇ ਉੱਭਰ ਕੇ ਆਏ ਆ, ਵੀ ਜਿਸ ਤਰ੍ਹਾਂ
ਦੌਰਾ ਪਹਿਲੇ ਕਰ ਲੈਣਾ ਚਾਹੀਦਾ, ਉਹਦੇ ਮੁਤਾਬਕ ਮਤਲਬ ਐਸਡੀਐਮ ਐਰਾ ਵਗੈਰਾ ਜਿਹਨੂੰ ਵੀ ਮਿਲਣਾ ਮਿਲ ਕੇ ਦਵਾਈਆਂ ਦਾ ਜਾਂ ਤਾਂ ਜੋ ਇੰਤਜ਼ਾਮ ਹੋ ਸਕੇ।
ਜ਼ਮੀਨ ਹੈ, ਸਾਡਾ ਘਰ ਹੈ, ਉੱਥੇ ਸਾਡੀਆਂ ਦੁਕਾਨਾਂ ਆ, ਸਾਡਾ ਸਾਰਾ ਜਿਹੜਾ ਮਾਰ ਹੈ ਨਾ ਜਿਹੜੀ ਮਿਲਮਾਂ ਤੋਂ ਹੀ ਪੈਂਦੀ ਹੈ ਥੱਲੇ ਤੱਕ।
ਇਸ ਦਬਾਅ ਦੇ ਤਹਿਤ ਫਿਰ ਅਸੀਂ ਉਹ ਲਾਗੂ ਕਰਾ ਸਕਦੇ ਵੀ ਹਾਂ, ਜੇ ਪ੍ਰਾਪਤੀ ਕਰਨੀ ਹੈ ਤੇ ਇਕੱਠੇ ਹੋ ਕੇ ਲੜਨਾ।
ਬਹੁਤ ਜ਼ਿਆਦਾ ਸਾਡੇ ਇੱਧਰੋਂ ਸਾਡੇ ਪਿੰਡਾਂ ਦੇ ਵਿੱਚ ਸਾਡੇ ਤਾਂ ਮਾਜਰਾ ਮੁਜਰਾ ਬੜਾ ਹੈ, ਵੱਢ ਕੇ ਮੁੰਡੇ ਮਿੰਟੋ ਮਿੰਟ ਤੁਰੀ ਜਾਂਦੇ ਆ। ਹੁਣ ਵੀ ਮੈਂ ਉੱਥੇ ਚੰਗੜਮਾ ਸੀਗਾ ਤੇ ਭਾਈ ਲੈ ਕੇ ਜਾਣਾ ਬੈਨਰ ਲਈਏ, ਕੀ ਕਰੀਏ, ਅਸੀਂ ਉੱਥੇ ਚੱਲੇ। ਮੈਂ ਕਿੱਥੇ ਚੱਲੇ? ਗੁਰਦਾਸਪੁਰ ਚੱਲੇ। ਸਾਨੂੰ ਲੱਗਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ ਦੀ ਸਾਂਝੇ ਤੌਰ ਤੇ ਮੀਟਿੰਗ ਰੈਸਟ ਹਾਊਸ ਮੁਕੇਰੀਆਂ ਹੋਈ ਹੈ, ਕਿਉਂਕਿ ਹੜ੍ਹਾਂ ਦੇ ਮੱਦੇਨਜ਼ਰ ਪੰਜਾਬ ਲਗਾਤਾਰ ਜਿਹੜਾ ਹੈ, ਪੰਜਾਬ ਦੀ ਕਿਸਾਨੀ, ਪੰਜਾਬ ਦੇ ਲੋਕ ਜਿਹੜੀ ਹੜ੍ਹਾਂ ਦੀ ਮਾਰ ਝੱਲ ਰਹੇ ਆ। ਇਹ ਹੜ੍ਹ ਇੱਕ ਤਾਂ ਕੁਦਰਤ ਦਾ ਸੰਤਾਪ ਹੈ, ਦੂਜੇ ਪਾਸੇ ਸਰਕਾਰਾਂ ਵੀ ਉਸ ਪੱਧਰ ਦਾ ਜਿਹੜਾ ਹੈ ਹੱਲ ਨਹੀਂ ਕਰ ਰਹੀ। 2023 ਦਾ ਹਜੇ ਹੜ੍ਹ ਦਾ ਕਹਿ ਲਈਏ ਵੀ ਉਹਦੇ ਵਿੱਚੋਂ ਉੱਭਰੇ ਨਹੀਂ ਲੋਕ, ਤੇ 2025 ਦੇ ਵਿੱਚ ਬੇਹਿਸਾਬਾ ਪਾਣੀ ਜਿਹੜਾ ਹੈ, ਪੂਰਾ ਮਹੀਨਾ ਹੋ ਗਿਆ ਪੌਂਗ ਡੈਮ ਤੋਂ ਬਿਆਸ ਦਾ ਪਾਣੀ ਤੇ ਉੱਧਰੋਂ ਚੱਕੀ ਦਾ ਪਾਣੀ ਸਾਡੇ ਇਹਨਾਂ ਪਿੰਡਾਂ ਦੇ ਵਿੱਚੋਂ ਗੁਜ਼ਰਦਾ ਪਿਆ ਹੈ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਸੰਬੰਧਿਤ ਜਥੇਬੰਦੀਆਂ, ਜਿਹਦੇ ਵਿੱਚੋਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਪੰਜਾਬ ਕਿਸਾਨ ਯੂਨੀਅਨ, ਪਗੜੀ ਸੰਭਾਲ ਜੱਟਾ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜਮਹੂਰੀ ਕਿਸਾਨ ਸਭਾ ਤੇ ਉਸ ਤੋਂ ਇਲਾਵਾ ਹੋਰ ਜਥੇਬੰਦੀਆਂ, ਮਾਝਾ ਕਿਸਾਨ ਸੰਘਰਸ਼ ਕਮੇਟੀ, ਉਹਨਾਂ ਤੇ ਰੋਸ਼ਨ ਖਾਨ, ਸਾਰੇ ਇਹਨਾਂ ਦੇ ਆਗੂ ਜਿਹੜੇ ਅੱਜ ਮੀਟਿੰਗ ਕੀਤੀ ਹੈ, ਬੈਠ ਕੇ ਮੀਟਿੰਗ ਕਰਕੇ ਫੈਸਲਾ ਕੀਤਾ ਵੀ ਪਰਸੋਂ ਠੀਕ 10 ਵਜੇ ਹਰਸੇ ਮਾਨਸਰ ਤੋਂ ਸ਼ੁਰੂ ਕਰਕੇ ਜਿੰਨੇ ਵੀ ਹੜ੍ਹ ਪ੍ਰਭਾਵਿਤ ਪਿੰਡ ਹੈ, ਉਹਨਾਂ ਦਾ ਫੌਰੀ ਤੌਰ ਤੇ ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਦੌਰਾ ਕੀਤਾ ਜਾਊਗਾ। ਕਿੱਥੇ ਕਿੱਥੇ ਕੀ ਕੀ ਨੁਕਸਾਨ ਹੋ ਰਿਹਾ ਹੈ, ਕਿਸ ਪ੍ਰਕਾਰ ਦੀ ਲੋੜ ਹੈ ਉਹਨਾਂ ਪਿੰਡਾਂ ਦੇ ਵਿੱਚ, ਚਾਹੇ ਰਾਸ਼ਨ ਦੀ ਹੈ, ਚਾਹੇ ਪਸ਼ੂਆਂ ਦੇ ਲਈ ਹਰੇ ਜਿਹੜੇ ਚਾਰੇ ਦੀ ਹੈ, ਉਹਦੇ ਤੋਂ ਇਲਾਵਾ ਲੋਕਾਂ ਦਾ ਦੁਬਾਰਾ ਤੋਂ ਮੁੜ ਵਸੇਬਾ ਕਰਨ ਦੇ ਲਈ ਕੀ ਯਤਨ ਕੀਤੇ ਜਾਣਗੇ ਸਰਕਾਰ ਦੇ ਵੱਲੋਂ ਤੇ ਇਹਨਾਂ ਲੋਕਾਂ ਦੇ ਵੱਲੋਂ, ਕਿਸਾਨ ਜਥੇਬੰਦੀਆਂ ਦੇ ਵੱਲੋਂ। ਇਹ ਸਾਰਾ ਪਰਸੋਂ ਜਿਹੜਾ ਪ੍ਰੋਗਰਾਮ ਉਲੀਕਿਆ, ਹਰਸੇ ਮਾਨਸਰ ਤੋਂ ਸ਼ੁਰੂ ਕਰਕੇ ਧਨੋਏ ਤੱਕ ਸਾਰੇ ਪਿੰਡਾਂ ਤੇ ਜਿਹੜੇ ਹੜ੍ਹ ਪ੍ਰਭਾਵਿਤ ਪਿੰਡ ਹੈ, ਉਹਨਾਂ ਦਾ ਦੌਰਾ ਕੀਤਾ ਜਾਊਗਾ। ਤੇ ਅਸੀਂ ਇਲਾਕੇ ਦੇ ਲੋਕਾਂ ਨੂੰ ਇਹ ਅਪੀਲ ਕਰ ਰਹੇ ਹਾਂ, ਸੰਯੁਕਤ ਕਿਸਾਨ ਮੋਰਚੇ ਵੱਲੋਂ, ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਵੀ ਸਾਡਾ ਇਲਾਕਾ ਵੀ, ਸਾਡੇ ਇਲਾਕੇ ਦੇ ਵੱਡੀ ਗਿਣਤੀ ਦੇ ਵਿੱਚ ਪਿੰਡ ਹਜੇ ਵੀ ਹੜ੍ਹ ਦੀ ਮਾਰ ਦੇ ਹੇਠ ਹੈ। ਲਗਾਤਾਰ ਜਿੰਨਾ ਵੀ ਬਿਆਸ ਦੇ ਵਿੱਚੋਂ ਪਾਣੀ ਛੱਡਿਆ ਜਾ ਰਿਹਾ ਹੈ, ਉਹ ਇਹਨਾਂ ਪਿੰਡਾਂ ਦੇ ਵਿੱਚੋਂ ਹੁੰਦਾ ਗੁਜ਼ਰਦਾ ਹੈ। ਉਸ ਤੋਂ ਇਲਾਵਾ ਚੱਕੀ ਦਾ ਪਾਣੀ ਵੀ ਜਿਹੜਾ ਮੀਰਥਲ ਤੋਂ ਸਾਡੇ ਮੁਕੇਰੀਆਂ ਦੇ ਪਿੰਡਾਂ ਤੋਂ ਗੁਜ਼ਰਦਾ ਹੈ, ਉਹਦੇ ਨਾਲ ਦਰਿਆ ਨਾਲ ਲੱਗਦਾ ਮੰਡ ਤੇ ਨਾਲ ਲੱਗਦੇ ਪਿੰਡ ਕਿਤੇ ਧੁੱਸੀਆਂ ਧੁੱਸਣ ਦੇ ਨਾਲ, ਕਿਤੇ ਹੋਰ ਪ੍ਰੋਬਲਮਾਂ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਤੇ ਇਹਨਾਂ ਹਾਲਾਤਾਂ ਦੇ ਵਿੱਚ ਜਿੱਥੇ ਅਸੀਂ ਅਪੀਲ ਕਰਦੇ ਹਾਂ ਵੀ ਸੁਰੱਖਿਅਤ ਰਹੋ ਤੇ ਆਉਣ ਵਾਲੇ ਸਮੇਂ 'ਚ ਜਿੱਥੇ ਜਿਹੜੀ ਵਾਜਬ ਮਦਦ ਕਰਨ ਦੀ ਲੋੜ ਹੈ, ਉਹਦੇ ਲਈ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਸੰਬੰਧਿਤ ਜਥੇਬੰਦੀਆਂ, ਇਹਨਾਂ ਦੇ ਆਗੂ ਆਉਣ ਵਾਲੇ ਸਮੇਂ 'ਚ ਤੁਹਾਨੂੰ ਬਣਦੀ ਜਿਹੜੀ ਲੋੜ ਹੈ ਉਹਦੀ ਅਪੀਲ ਕਰਨਗੇ, ਤਾਂ ਕਿ ਸਮੇਂ ਸਿਰ ਜਿਹੜੇ ਲੋੜਵੰਦ ਲੋਕ ਹੈ ਉਹਨਾਂ ਦੀ ਜਿਹੜੀ ਬਾਂਹ ਫੜੀ ਜਾਵੇ, ਤਾਂ ਕਿ ਜਿਹੜੇ ਲੋਕ ਇਹ ਨਾ ਸੋਚਣ ਵੀ ਹੜ੍ਹ ਦੇ ਵਿੱਚ ਸਰਕਾਰ ਨੇ ਸਾਡੀ ਸਾਰ ਨਹੀਂ ਲਈ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਲਗਾਤਾਰ ਜਿਹੜੇ ਲੋਕਾਂ ਦੇ ਮੁੱਦਿਆਂ ਦੇ ਲਈ ਲੜਦੀਆਂ, ਉਹਨਾਂ ਨੇ ਵੀ ਸਾਰ ਨਹੀਂ ਲਈ। ਪਰ ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ, ਇਹਨਾਂ ਕਿਸਾਨ ਆਗੂਆਂ ਨੇ ਇਕੱਠੇ ਹੋ ਕੇ ਅੱਜ ਇਹ ਤੈਅ ਕਰ ਲਿਆ ਵੀ ਅਸੀਂ ਪਰਸੋਂ ਪੂਰਾ ਦੌਰਾ ਕਰਾਂਗੇ। ਜਿਹੜਾ ਚੰਗੜਮਾ ਦੇ ਵਿੱਚ ਤੁਸੀਂ ਬੰਨ੍ਹ ਬਣਾਇਆ ਹੈ, ਉਹਦਾ ਵੀ ਦੌਰਾ ਕੀਤਾ ਜਾਊਗਾ। ਉਹਦੇ ਤੋਂ ਇਲਾਵਾ ਬੇਲਾ ਠਾਕਰਾ ਦੇ ਵਿੱਚ ਨਾਲ ਲੱਗਦੇ ਹਿਮਾਚਲ 'ਚ ਜਿਹੜਾ ਬੰਨ੍ਹ ਬਣਾ ਕੇ ਕਾਫੀ ਪਿੰਡਾਂ ਨੂੰ ਜਿਹੜਾ ਬਚਾਇਆ, 20-25 ਪਿੰਡ ਜਿਹੜੇ ਹੜ੍ਹ ਦੀ ਮਾਰ ਹੇਠ ਆਣੇ ਆ, ਉੱਥੋਂ ਦਾ ਵੀ ਦੌਰਾ ਕੀਤਾ ਜਾਊਗਾ। ਤੇ ਆਉਣ ਵਾਲੇ ਸਮੇਂ 'ਚ ਸੰਯੁਕਤ ਕਿਸਾਨ ਮੋਰਚਾ ਜਿੱਥੇ ਸਰਕਾਰ ਨੂੰ ਇਹ ਚੇਤਾਵਨੀ ਵੀ ਦੇ ਰਿਹਾ ਤੇ ਸਰਕਾਰ ਕੋਲ ਮੰਗ ਵੀ ਕਰ ਰਿਹਾ ਵੀ ਇਹ ਹੜ੍ਹਾਂ ਦਾ ਪ੍ਰੋਪਰ ਪ੍ਰਬੰਧ ਕਰੇ। ਆਏ ਸਾਲ ਕਿਸਾਨਾਂ ਨੂੰ, ਇੱਥੋਂ ਦੇ ਲੋਕਾਂ ਨੂੰ ਹੜ੍ਹ ਦੇ ਵਿੱਚ ਆਪਣੀ ਮੌਤ ਤੇ ਮਰਨ ਦੇ ਲਈ ਨਾ ਛੱਡਿਆ ਜਾਵੇ, ਇਹਦਾ ਪ੍ਰੋਪਰ ਪ੍ਰਬੰਧ ਕੀਤਾ ਜਾਵੇ। ਤੇ ਅਸੀਂ ਜਿਹੜੀ ਤੁਸੀਂ ਬੰਨ੍ਹ ਹੈ ਬਿਆਸ ਨੂੰ ਪੂਰਨ ਤੌਰ ਤੇ ਜਿਹੜਾ ਚੈਨਲਾਈਜ਼ ਕਰਕੇ ਪੱਕੇ ਕੀਤੇ ਜਾਣ, ਇਹ ਡਿਮਾਂਡ ਹੈ। ਇਹਦੇ ਪਰ ਆਉਣ ਵਾਲੇ ਸਮੇਂ 'ਚ ਪੂਰੇ ਕਿਸਾਨ ਆਗੂ, ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਵਿਉਂਤਬੰਦੀ ਬਣਾਊਗੀ, ਪੂਰਾ ਮੌਕੇ ਜਿਹੜਾ ਗਰਾਊਂਡ ਰਿਪੋਰਟ ਲੈ ਕੇ ਇੱਕ ਪੂਰਾ ਖਰੜਾ ਪੇਸ਼ ਕਰੂਗੀ ਤੇ ਇਹਦੇ ਵਿਰੁੱਧ ਇੱਕ ਵੱਡਾ ਸੰਘਰਸ਼ ਵੀ ਆਉਣ ਵਾਲੇ ਸਮੇਂ 'ਚ ਉਲੀਕੇਗੀ। ਇਹ ਅੱਜ ਦੀ ਮੀਟਿੰਗ ਤੁਹਾਡੇ ਸਾਹਮਣੇ ਹੋਈ ਹੈ। ਅਸੀਂ ਆਸ ਕਰਦੇ ਹਾਂ ਵੀ ਤੁਹਾਡੇ ਤੱਕ ਅਸੀਂ ਆਪਣੀ ਮੀਟਿੰਗ ਦਾ ਇਹ ਮੈਸੇਜ ਪਹੁੰਚਾ ਸਕੇ ਹਾਂ। ਤੁਸੀਂ ਪਿੰਡਾਂ ਤੱਕ ਇਹਨੂੰ ਪੁੱਜਦਾ ਕਰੋ ਵੀ ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ ਸਾਰੀਆਂ ਸਿਰ ਜੋੜ ਕੇ ਹੜ੍ਹ ਦੇ ਵਿੱਚ ਪੀੜਤ ਲੋਕਾਂ ਦੇ ਨਾਲ ਖੜੀਆਂ, ਹੜ੍ਹ ਦੇ ਨਾਲ ਪ੍ਰਭਾਵਿਤ ਪਿੰਡਾਂ ਦੇ ਨਾਲ ਖੜੀਆਂ। ਜਿੱਥੇ ਲੋੜ ਪੈਂਦੀ ਹੈ, ਮੁਕੇਰੀਆਂ ਦੀ ਕਿਸਾਨ ਜਥੇਬੰਦੀਆਂ, ਮੁਕੇਰੀਆਂ ਦਾ ਸੰਯੁਕਤ ਕਿਸਾਨ ਮੋਰਚਾ ਤੁਹਾਡੇ ਨਾਲ ਹਰ ਪਿੰਡ ਦੇ ਵਿੱਚ, ਹਰ ਹਾਲਾਤ ਦੇ ਵਿੱਚ ਖੜੇ ਰਹੇਗਾ। 2023 ਦੇ ਵਿੱਚ ਇਹਨਾਂ ਕਿਸਾਨ ਆਗੂਆਂ ਨੇ, ਇਹਨਾਂ ਨੇ ਜਿਹੜਾ ਵੱਧ ਚੜ੍ਹ ਕੇ ਆਪਣੇ ਮੁਕੇਰੀਆਂ 'ਚ ਵੀ, ਮੁਕੇਰੀਆਂ ਤੋਂ ਬਾਹਰ ਵੀ ਮਦਦ ਕੀਤੀ ਹੈ, ਹੁਣ ਵੀ ਕਰਦੇ ਪਏ ਆ। ਆਉਣ ਵਾਲੇ ਸਮੇਂ 'ਚ ਸਹੀ ਤਰੀਕੇ ਦੇ ਨਾਲ ਆਪਣਾ ਇਲਾਕਾ ਬਚਾਅ ਹੋਵੇ, ਇਹਦੇ ਲਈ ਜਿਹੜਾ ਪ੍ਰੋਗਰਾਮ ਬਣਾਇਆ ਜਾਏਗਾ। ਅੱਜ ਦੀ ਮੀਟਿੰਗ ਕਰਕੇ ਪਹਿਲਾ ਜਿਹੜਾ ਐਲਾਨ ਕੀਤਾ ਵੀ ਪਰਸੋਂ ਪੂਰੇ ਹੜ੍ਹ ਪ੍ਰਭਾਵਿਤ ਇਲਾਕੇ ਦਾ, ਪਿੰਡਾਂ ਦਾ ਜਿਹੜਾ ਦੌਰਾ ਕੀਤਾ ਜਾਊਗਾ। ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ।